ਅੱਜ ਕੱਲ੍ਹ ਕਿਸੇ ਤੇ ਵੀ ਯਕੀਨ ਕਰਨਾ ਮੁਸ਼ਕਿਲ ਹੈ। ਇੱਥੋਂ ਤੱਕ ਕਿ ਪਤੀ ਪਤਨੀ ਦੇ ਪਵਿੱਤਰ ਤੇ ਮਜ਼ਬੂਤ ਰਿਸ਼ਤੇ ਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। Pathankot ਦੇ ਗੁਮਿਆਲ ਸੈਕਟਰ ਦੇ ਵਿੱਚ ਪੈਂਦੇ ਪਿੰਡ ਬਲਾਹ 'ਚ ਵੀ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਘਰਵਾਲਾ ਅਤੇ ਘਰਵਾਲੀ ਦੇ ਰਿਸ਼ਤੇ ਤਾਰ-ਤਾਰ ਹੁੰਦੇ ਨਜ਼ਰ ਆਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਪੂਰਾ ਮਾਮਲਾ ਕੀ ਹੈ। ਤਾਂ ਫੌਜੀ ਦੀ ਘਰਵਾਲੀ ਨੇ ਆਪਣੇ ਪਤੀ ਨੂੰ ਖਾਣੇ 'ਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜਾਣਕਾਰੀ ਦੇ ਮੁਤਾਬਕ ਫੌਜੀ BSF 'ਚ ਤਾਇਨਾਤ ਹੈ ਤੇ ਛੁੱਟੀ ਕੱਟਣ ਦੇ ਲਈ ਘਰ ਆਇਆ ਹੋਇਆ ਸੀ, ਪਰ ਘਰਵਾਲੀ ਦੇ ਵੱਲੋਂ ਉਸ ਨੂੰ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਫੌਜੀ ਦੀ ਘਰਵਾਲੀ ਦਾ ਕਿਸੇ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਸੀ, ਜਿਸ ਦੇ ਚਲਦੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਆਸ਼ਿਕ ਦੇ ਪਿਆਰ 'ਚ ਅੰਨੀ ਹੋਈ ਨੇ ਆਪਣੇ ਪਤੀ ਤੇ ਵੀ ਤਰਸ ਨਹੀਂ ਖਾਧਾ, ਬਹੁਤ ਆਸਾਨੀ ਦੇ ਨਾਲ ਖਾਣੇ 'ਚ ਜ਼ਹਿਰ ਦੇ ਦਿੱਤਾ। ਤੇ ਦੱਸਦੀ ਕਿ ਫੌਜੀ ਛੁੱਟੀ ਤੇ ਘਰ ਆਇਆ ਹੋਇਆ ਸੀ। 2 ਦਿਨ ਬਾਅਦ ਪਤਨੀ ਦੇ ਵੱਲੋਂ ਕਾਲੀ ਕਰਤੂਤ ਕੀਤੀ ਗਈ। ਜਦੋਂ ਫੌਜੀ ਦੀ ਸਿਹਤ ਖਰਾਬ ਹੋਈ ਤਾਂ ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਪਤਾ ਲੱਗਾ ਕਿ ਉਸ ਨੂੰ ਖਾਣੇ 'ਚ ਜ਼ਹਿਰ ਦਿੱਤਾ ਗਿਆ ਹੈ। ਹਸਪਤਾਲ 'ਚ ਫੌਜੀ ਦਾ ਇਲਾਜ ਚੱਲ ਰਿਹਾ। ਪੁਲਿਸ ਨੇ ਘਰਵਾਲੀ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਆਸ਼ਿਕ ਅਜੇ ਫਰਾਰ ਦੱਸਿਆ ਜਾ ਰਿਹਾ। ਪੁਲਿਸ ਜਲਦ ਹੀ ਆਸ਼ਿਕ ਨੂੰ ਗ੍ਰਿਫਤਾਰ ਕਰ ਲਵੇਗੀ।
ਮਾਤਾ, ਕੀ ਨਾਂ ਜੀ ਆਪਣਾ?
ਬਚਨੋ ਦੇਵੀ।
ਕਿਹੜਾ ਪਿੰਡ ਮਾਤਾ?
ਪਲਾਹ ਜੀ।
ਮਾਤਾ, ਕੀ ਗੱਲਬਾਤ ਹੋਈ ਹੈ ਮੁੰਡੇ ਨਾਲ?
ਗੱਲਬਾਤ ਕੀ ਹੈ, ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ 'ਚ BSF 'ਚ, ਅਤੇ ਉਹਦੇ ਘਰ ਦੀ ਵਿਆਹੀ ਗਈ, ਜਿਹੜਾ ਸ਼ਾਦੀ ਹੋਈ ਗਈ ਅਤੇ ਉਹਦੀ ਜਿਹੜੀ ਘਰ ਦੀ ਸੀ ਨਾ, ਉਹ ਕੁਛ ਲੜਦੀ ਰਹੀ ਉਹਦੇ ਨਾਲ, ਪਿਆਰ ਨਹੀਂ ਕਰਦੀ ਰਹੀ। ਅਤੇ ਜਦੋਂ ਉਹ ਬੜਾ ਕਰਦਾ ਸੀ, ਜਦੋਂ ਫਿਰ ਉਹ ਉਸੀ ਕੁਛ ਉਹ ਗਲਤ ਰਸਤੇ 'ਤੇ ਚੱਲ ਪਈ ਅਤੇ ਮੇਰੇ ਮੁੰਡੇ ਗੀ ਥੋੜ੍ਹਾ ਪਿੰਡ ਦਾ ਮੁੰਡਾ ਸੀ ਅਤੇ ਉਹਦੇ ਨਾਲ ਚੱਕਰ ਸੀ ਉਹਦਾ। ਅਤੇ ਮੇਰੇ ਪੁੱਤਰ ਗੀ ਪਤਾ ਨਹੀਂ ਕੀ ਗੱਲ ਹੋਈ, ਇੰਦੇ ਅੰਦਰ ਕਿਰਚੋ ਕਿਰਚੀ ਲੱਗੀ ਰਸੋਈ 'ਚ ਗਈ ਹੈ। ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਲੜੋ ਨਹੀਂ, ਤੁਸੀਂ ਬਾਹਰ ਜਾਓ, ਤੁਹਾਡੇ ਡੈਡੀ ਨੇ ਪਾਣੀ ਲਾਏ ਦਾ, ਬਾਹਰ ਜਾਓ ਤੁਸੀਂ ਅਤੇ ਜਾਓ, ਤੁਸੀਂ ਨਿਕਲ ਜਾਓ ਇੱਥੋਂ ਦਾ, ਤੁਸੀਂ ਖਿੰਝੋ ਨਹੀਂ ਮਾਂ। ਉਹ ਬਾਹਰ ਚਲ ਗਿਆ। ਫਿਰ ਉਹ ਥੋੜ੍ਹੇ ਟਾਈਮ ਬਾਅਦ ਕੋਈ ਆ ਗਿਆ ਅਤੇ ਆਏ ਅਤੇ ਆਈਏ ਅਤੇ ਫਿਰ ਉਹ ਇਹਨੇ ਰੋਟੀ ਪਾਈ ਦਿੱਤੀ ਉਸੀ। ਰੋਟੀ ਪਾਈ ਤੀ ਅਤੇ ਰੋਟੀ ਪਾਈयै ਤੇ ਵਿੱਚ ਪਤਾ ਨਹੀਂ ਇਹਨੇ केह् ਪਾਈ ਤਾ ऐ। ਤੇ ਰੋਟੀ ਪਾਈयै ਜਿਸलै ਉਸੀ ਦਿੱਤੀ ਹੈ ਤੇ ਥੋੜ੍ਹੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ ਤੇ ਇਹ ਨੱਠ ਗਈ ਹੈ, ਇਹ ਨੱਠ ਗਈ ਹੈ। ਤੇ ਬੱਚਾ ਮੇਰਾ ਲੇਟੇਰ ਹੋ ਗਿਆ। ਸਾਡੇ ਬੱਚਾ ਮੇਰਾ ਬੱਚਾ ਬਚ ਗਿਆ, ਮੇਰਾ ਸਭ ਕੁਛ ਠੀਕ ਠਾਕ।
ਮਾਤਾ, ਕੀ ਲੱਗਦਾ ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ?
ਜ਼ਹਿਰੀਲੀ ਵੀ, ਹਾਂ, ਜ਼ਹਿਰੀਲੀ ਪਾਈ ਦਿੱਤੀ, ਜਿਹੜਾ ਮੇਰਾ ਬੱਚਾ ਉਸ ਵੇਲੇ ਲੇਟ ਢੇਰ ਹੋ ਗਿਆ। ਇਹ ਉਹਨੂੰ ਖਿਲਾ ਕੇ ਖਾਣਾ ਫਟੋਫਟ ਦੌੜ ਗਈ, ਭੱਜ ਗਈ ਬਾਹਰ ਨੂੰ।
ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਂਟ ਵੀ ਦਿੱਤੀ ਹੈ ਥਾਣੇ?
ਹਾਂ, लेई गे।
ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸ ਮੰਗ ਇਹੋ ਕਰਨੇ ਆਂ ਕਿ ਸਾਨੂੰ ਇਨਸਾਫ ਚਾਹੀਦਾ, ਜੋ ਵੀ।
ਮੁੰਡਾ ਮੁੰਡਾ ਜਿਹੜਾ ਸੀਗਾ?
ਉਸੀ ਨਾ ਉਸੀ ਪੂਰੀ ਸਜ਼ਾ ਹੋਣੀ ਚਾਹੀਦੀ ਹੈ ਜਿਹਨੇ ਮੇਰੇ ਬੱਚੇ ਕन्नै ਇੰਨਾ ਵੱਡਾ ਧੋਖਾ ਕੀਤਾ, ਮੇਰੇ ਘਰ ਦੀ ਬਰਬਾਦੀ ਕੀਤੀ।
ਕਿੰਨੇ ਬੱਚੇ ਨੇ ਮਾਤਾ ਇਹਦੇ ਬੇਟੇ ਦੇ?
ਬੇਟੇ ਦੇ ਇੱਕ ਬੇਟੀ, ਇੱਕ ਬੱਚਾ, ਇੱਕ ਕਾਕਾ, ਇੱਕ ਗੁੜੀਆ ਹੈ, ਇੱਕ ਲੜਕਾ ਹੈ।
ਕਿੰਨੇ ਸਾਲ ਦੇ ਹੈਗੇ?
ਲੜਕਾ ਹੁਣ ਸੱਤਵਾਂ ਸਾਲ ਚੜ੍ਹਿਆ ਸੀ ਅਤੇ ਜਿਹੜੀ ਲੜਕੀ ਹੈ ਉਸੀ ਪੰਜਵਾਂ ਲੱਗੇ ਦਾ।
ਪਿੰਡ ਪਲਾ ਦਾ ਅਸ਼ਵਨੀ ਕੁਮਾਰ ਆ, ਜੋ BSF 'ਚ ਨੌਕਰੀ ਕਰਦਾ। ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਉਹਦੇ ਬਿਆਨਾਂ 'ਤੇ ਅਸੀਂ ਮੁਕੱਦਮਾ ਨੰਬਰ 40 ਉਹ ਮਿਤੀ 8/7/24 ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸ਼ਵਨੀ ਦੀ ਕੀ ਕੰਡੀਸ਼ਨ ਹੈ ਸੀ?
ਅਸ਼ਵਨੀ ਠੀਕ ਆ।